ਨਾਭਾ ਜੇਲ੍ਹ ਦੇ ਵਿੱਚ Bikram Majithia ਦਾ ਹਾਲ ਜਾਣਨ ਦੇ ਵਾਸਤੇ ਸੁਖਬੀਰ ਸਿੰਘ ਬਾਦਲ ਪਹੁੰਚੇ ਹੋਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਕੌਨਵੇ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਨਾਭਾ ਜੇਲ੍ਹ ਦੇ ਵਿੱਚ ਪਹੁੰਚ ਚੁੱਕਿਆ ਹੈ। ਨਾਲ ਜੋ ਜਾਣਕਾਰੀ ਮਿਲ ਪਾ ਰਹੀ ਹੈ ਕਿ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੀ ਪਤਨੀ ਹਰਸਿਮਰਤ ਕੌਰ ਬਾਦਲ ਵੀ ਨਾਲ ਮੌਜੂਦ ਨੇ, ਉਹ ਵੀ ਗੱਡੀ ਦੇ ਵਿੱਚ ਨੇ ਔਰ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਜਿਹੜੇ ਨੇ ਉਹ ਵੀ ਇਸ ਕੌਨਵੇ ਦੇ ਵਿੱਚ ਮੌਜੂਦ ਨੇ। ਪਰਿਵਾਰਕ ਮੈਂਬਰ ਸਾਰੇ ਪਤਾ ਲੈਣ ਦੇ ਵਾਸਤੇ ਪਹੁੰਚੇ ਹੋਏ ਨੇ ਕਿਉਂਕਿ ਦੁਪਹਿਰ 2 ਵਜੇ ਤੋਂ ਬਾਅਦ ਦਾ ਸਮਾਂ ਜਿਹੜਾ ਆ ਉਹ ਦਿੱਤਾ ਗਿਆ ਸੀ। ਬਹੁਤ ਸਾਰੇ ਪ੍ਰੋਟੋਕੋਲ ਹੁੰਦੇ ਨੇ, ਖਾਸ ਤੌਰ ਤੇ ਜਦੋਂ ਤੁਸੀਂ ਇੱਕ ਲੀਡਰ ਜਦੋਂ ਕਿਸੇ ਦੂਜੇ ਲੀਡਰ ਨੂੰ ਮਿਲ ਜਾਵੇ, ਖਾਸ ਤੌਰ ਤੇ ਜੇਲ੍ਹ ਦੇ ਵਿੱਚ, ਤਾਂ ਸਿਕਿਉਰਿਟੀ ਦਾ ਧਿਆਨ ਰੱਖਣਾ ਪੈਂਦਾ ਹੈ, ਬੜੇ ਪ੍ਰੋਟੋਕੋਲ ਹੁੰਦੇ ਨੇ, ਟਾਈਮਿੰਗ ਦਾ ਧਿਆਨ ਰੱਖਣਾ ਪੈਂਦਾ ਹੈ ਕਿਉਂਕਿ ਉਸ ਸਮੇਂ ਜੇਲ੍ਹ ਦੇ ਵਿੱਚ ਹੋਰ ਵੀ ਮਿਲਣੀ ਚੱਲਦੀ ਹੈ, ਹੋਰ ਕੈਦੀਆਂ ਨੂੰ ਵੀ ਲੋਕ ਮਿਲਣ ਵਾਸਤੇ ਆਉਂਦੇ ਨੇ, ਤਾਂ ਬੜੇ ਸਾਰੇ ਪ੍ਰੋਟੋਕੋਲ ਨੇ ਜਿਨ੍ਹਾਂ ਦਾ ਧਿਆਨ ਰੱਖਣਾ ਪੈਂਦਾ। ਤਾਂ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਹੁਣਾਂ ਨੂੰ ਦੁਪਹਿਰ 2 ਵਜੇ ਤੋਂ ਬਾਅਦ ਦਾ ਸਮਾਂ ਦਿੱਤਾ ਗਿਆ ਸੀਗਾ। ਸੋ ਉਸ ਤੋਂ ਬਾਅਦ ਹੀ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ ਹੋਏ ਨੇ। ਉਹਨਾਂ ਦਾ ਕਾਫਲਾ ਜਿਹੜਾ ਪਹੁੰਚਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ, ਇੱਕ ਗੱਡੀ ਦੇ ਵਿੱਚ ਸੁਖਬੀਰ ਸਿੰਘ ਬਾਦਲ ਜਿਹੜੇ ਉਹ ਬੈਠੇ ਹੋਏ ਨੇ, ਨਾਲ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਨੇ ਔਰ Bikram Majithia ਦੀ ਧਰਮ ਪਤਨੀ ਗਨੀਵ ਕੌਰ ਮਜੀਠੀਆ ਜਿਹੜੇ ਉਹ ਵੀ ਇਸ ਕਨਵੋਏ ਦੇ ਵਿੱਚ ਮੌਜੂਦ ਨੇ, ਉਹ ਵੀ ਪਤਾ ਲੈਣ ਦੇ ਵਾਸਤੇ ਪਹੁੰਚੇ ਹੋਏ ਨੇ, ਹਾਲ ਚਾਲ ਜਾਣਨ ਦੇ ਵਾਸਤੇ ਪਹੁੰਚੇ ਹੋਏ ਨੇ। ਥੋੜੇ ਕੁ ਦਿਨਾਂ ਦੀ ਗੱਲ ਕਰੀਏ ਤਾਂ ਥੋੜੇ ਦਿਨ ਪਹਿਲਾਂ ਹੀ ਡੇਰਾ ਬਿਆਸ ਦੇ ਮੁਖੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਜਿਹੜੇ ਨੇ ਉਹ ਵੀ ਪਤਾ ਲੈਣ ਦੇ ਵਾਸਤੇ ਨਾਭਾ ਜੇਲ੍ਹ ਦੇ ਵਿੱਚ ਪਹੁੰਚੇ ਸੀਗੇ। ਉਹਨਾਂ ਨੇ ਵੀ Bikram Majithia ਹੁਣਾਂ ਦੇ ਨਾਲ ਮੁਲਾਕਾਤ ਕੀਤੀ। ਉਸ ਤੋਂ ਪਹਿਲਾਂ ਕਈ ਅਕਾਲੀ ਲੀਡਰ ਜਿਹੜੇ ਨੇ, ਚਾਹੇ ਸੁੱਚਾ ਸਿੰਘ ਲੰਗਾਹ ਹੁਣਾਂ ਦੀ ਗੱਲ ਕਰੀਏ, ਬਲਵਿੰਦਰ ਸਿੰਘ ਭੂੰਦੜ ਹੁਣਾਂ ਦੀ ਗੱਲ ਕਰੀਏ, ਸਿਕੰਦਰ ਸਿੰਘ ਮਲੂਕਾ ਹੁਣਾਂ ਦੀ ਗੱਲ ਕਰੀਏ, ਤਾਂ ਇਹ ਸਮਾਂ ਹੁੰਦਾ ਹੈ ਕਿਸੇ ਵੇਲੇ ਲੀਡਰ ਜਿਹੜਾ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਵੀ ਮਿਲਣ ਦੇ ਵਾਸਤੇ ਚਲਿਆ ਜਾਂਦਾ ਹੈ ਕਿਉਂਕਿ ਯਾਰੀ ਦੋਸਤੀ ਵੀ ਹੁੰਦੀ ਹੈ, ਪਰਿਵਾਰਕ ਸਾਂਝਾਂ ਵੀ ਹੁੰਦੀਆਂ ਨੇ, ਪਾਰਟੀ ਇੱਕ ਪਾਸੇ ਹੁੰਦੀ ਹੈ ਪਰ ਪਾਰਟੀ ਤੋਂ ਉੱਪਰ ਉੱਠ ਕੇ ਵੀ ਇਹੋ ਜਿਹੇ ਸਮੇਂ ਵੀ ਲੀਡਰ ਜਿਹੜੇ ਇੱਕ ਦੂਜੇ ਦੇ ਨਾਲ ਖੜੇ ਹੁੰਦੇ ਨੇ। ਤਾਂ ਇਹ ਹੁਣ ਕਾਫਲਾ ਜਿਹੜਾ ਆ, ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਵੱਡੀ ਸਿਕਿਉਰਿਟੀ ਦੇ ਵਿੱਚ, ਕਿਉਂਕਿ ਵੱਡੀ ਸਿਕਿਉਰਿਟੀ ਜਿਹੜੀ ਹੈ ਨਾਭਾ ਜੇਲ੍ਹ ਦੇ ਬਾਹਰ ਤਾਇਨਾਤ ਕਰ ਦਿੱਤੀ ਹੈ ਕਿਉਂਕਿ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਕਾਫਲਾ ਪਹੁੰਚਿਆ ਹੋਇਆ ਹੈ Bikram Majithia ਹੁਣਾਂ ਨੂੰ ਮਿਲਣ ਦੇ ਵਾਸਤੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨਾਲ ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਮੌਜੂਦ ਨੇ ਔਰ ਨਾਲ ਹੀ Bikram Majithia ਦੇ ਧਰਮ ਪਤਨੀ ਗਨੀਵ ਕੌਰ ਮਜੀਠੀਆ ਵੀ ਜਿਹੜੇ ਉਹ ਇਸ ਕਨਵੋਏ ਦੇ ਵਿੱਚ ਮੌਜੂਦ ਦੱਸੇ ਜਾ ਰਹੇ ਨੇ। ਸਰਕਲ ਦੇ ਜ਼ਰੀਏ ਅਸੀਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੁਖਬੀਰ ਸਿੰਘ ਬਾਦਲ ਬੈਠੇ ਹੋਏ ਨੇ, ਹੁਣ ਉਹਨਾਂ ਦੀ ਮੁਲਾਕਾਤ ਜਿਹੜੀ ਹੈ Bikram Majithia ਦੇ ਨਾਲ ਹੋਵੇਗੀ। ਤਾਂ ਪਰਿਵਾਰ ਵੀ ਹੈ ਸਾਰਾ Bikram Majithia ਦਾ, ਤਾਂ ਪਰਿਵਾਰਕ ਮੁਲਾਕਾਤ ਵੀ ਦੱਸੀ ਜਾ ਰਹੀ ਹੈ ਕਿਉਂਕਿ ਬਹੁਤ ਸਾਰੇ ਸਿਆਸੀ ਲੀਡਰ ਹੋ ਗਏ, ਪਹਿਲਾਂ ਹੀ ਨਾਭਾ ਜੇਲ੍ਹ ਦੇ ਵਿੱਚ ਜਾ ਕੇ ਪਤਾ ਲੈ ਕੇ ਆਏ ਨੇ Bikram Majithia ਹੁਣਾਂ ਦਾ। ਹਾਲਾਂਕਿ ਕੁਝ ਨੂੰ ਮਿਲਣ ਵੀ ਨਹੀਂ ਦਿੱਤਾ ਗਿਆ ਕਿਉਂਕਿ ਪ੍ਰੋਟੋਕੋਲ ਦਾ ਵੀ ਹਵਾਲਾ ਜਿਹੜਾ ਦਿੱਤਾ ਗਿਆ ਕਿ ਪਰਿਵਾਰਕ ਮੈਂਬਰ ਹੀ ਮਿਲ ਸਕਦੇ ਨੇ, ਇਹ ਵੀ ਹਵਾਲਾ ਜਿਹੜਾ ਆ ਦਿੱਤਾ ਗਿਆ ਸੀ। ਤਾਂ ਹੁਣ ਸੁਖਬੀਰ ਸਿੰਘ ਬਾਦਲ ਹੁਣਾਂ ਦਾ ਕਾਫਲਾ ਨਾਭਾ ਜੇਲ੍ਹ Bikram Majithia ਨੂੰ ਮਿਲਣ ਵਾਸਤੇ ਪਹੁੰਚਿਆ ਹੋਇਆ। ਨਾਲ ਹਰਸਿਮਰਤ ਕੌਰ ਬਾਦਲ ਵੀ ਮੌਜੂਦ ਨੇ ਔਰ ਗੁਨੀਵ ਕੌਰ ਮਜੀਠੀਆ ਹੁਣੀ ਵੀ ਬਾਦਲ ਨੇ। ਇਸ ਮੌਕੇ ਬਲਵਿੰਦਰ ਸਿੰਘ ਭੂੰਦੜ ਹੁਣਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਜਿਹਨੂੰ ਕੋਈ ਸਜ਼ਾ ਨਹੀਂ, ਕੋਈ ਅਜੇ ਤੱਕ ਕੇਸ ਨਹੀਂ ਸਾਬਤ ਹੋਇਆ, ਉਹਨੂੰ ਮਿਲਣ ਹੀ ਨਾ ਦੇਣਾ। ਉਹਦੇ ਘਰ ਵਾਲੀ ਬੀਬੀ ਆਈ ਹੈ ਗਨੀਵ ਕੌਰ, ਉਹਨੂੰ ਨਹੀਂ ਮਿਲਣ ਦਿੱਤਾ। ਜੇ ਮਿਲੇ ਤਾਂ ਉਹਦੇ ਵਿੱਚ ਦੀ ਮਿਲੇ, ਜੰਗਲੇ ਵਿੱਚ ਦੀ ਮਿਲੇ, ਜਿਵੇਂ 20 ਸਾਲਾਂ ਕੈਦੀ ਜਾਂ ਕਤਲ ਦਾ ਕੈਦੀ ਮਿਲਦਾ। ਅੱਜ ਪ੍ਰਧਾਨ ਜੀ ਜਾ ਰਹੇ ਨੇ, ਅਸੀਂ ਆਏ, ਸਾਨੂੰ ਤਾਂ ਜਵਾਬ ਹੀ ਦਿੱਤਾ ਕਿ ਨਾ ਉਹ, ਅਸੀਂ ਹਾਰ ਕੇ ਚੁੱਪ ਕਰਕੇ ਇੱਥੇ ਖੜ੍ਹ ਗਏ ਕਿ ਅਸੀਂ ਤਾਂ ਜੋ ਭਾਈ ਠੀਕ ਆ ਹੁਕਮ ਹੈ, ਅਸੀਂ ਧੱਕਾ ਬੱਕਾ ਨਹੀਂ ਕਰਨਾ।
ਬੀਤੇ ਦਿਨ ਡੇਰਾ ਬਿਆਸ ਮੁਖੀ ਆਏ ਨੇ, ਕੀ ਮਾਇਨੇ ਰੱਖਦੇ ਨੇ?
ਇਸ ਕਰਕੇ ਹੁਣ ਅੱਜ ਵੀ ਜੇ ਮਿਲ ਰਹੇ ਨੇ ਤਾਂ ਪ੍ਰਧਾਨ ਜੀ ਤੇ ਬੀਬਾ ਜੀ ਮਿਲੇ ਨੇ ਇਕੱਲੇ, ਸਾਨੂੰ ਸਾਰਿਆਂ ਨੂੰ ਜਵਾਬ ਦਿੱਤਾ। ਇਸੇ ਕਰਕੇ ਅਸੀਂ ਸਾਈਡ ਇਕੱਲਾ ਪ੍ਰਧਾਨ ਜੀ ਸੁਖਬੀਰ ਸਿੰਘ ਨਾਲ ਤਾਂ ਮੈਂ ਖੜਾ ਹੀ ਹਾਂ ਤੁਹਾਡੇ ਕੋਲੇ, ਸਿਕੰਦਰ ਸਿੰਘ ਮਲੂਕਾ ਜੀ, ਐਨ ਕੇ ਸ਼ਰਮਾ ਜੀ, ਹੋਰ ਨਾਲ ਕਾਫੀ ਸਾਡੇ ਸੀਨੀਅਰ ਬੰਦੇ ਆਏ।
ਅੱਜ ਕੌਣ ਕੌਣ ਆ ਨਾਲ ਜੀ ਪ੍ਰਧਾਨ ਜੀ ਦੇ ਅੱਜ ਕੱਲ੍ਹ? ਉਹਨਾਂ ਦੇ ਵਾਈਫ ਵੀ ਨੇ ਗਨੀਵ ਕੌਰ ਤੇ ਸਿਸਟਰ ਹਰਸਿਮਰਤ ਕੌਰ ਬਾਦਲ।
ਨਹੀਂ, ਉਹ ਨਹੀਂ ਆਏ, ਉਹ ਤਾਂ ਗਏ ਨੇ ਬੀਬਾ ਜੀ, ਤੇ ਬੀਬਾ ਜੀ ਨਾਲ ਗਏ।
ਅੱਛਾ ਜੀ।
ਸੋ ਲੇਕਿਨ ਉਹਨੂੰ ਜੰਗਲੇ ਵਿੱਚ ਹੀ ਮਿਲਾ ਰਹੇ ਨੇਗੇ, ਇਹ ਤੇ ਇੱਕ ਹੋਰ ਕਰੂਅਲਟੀ ਹੈ ਕੋਈ। ਉਹ ਇਹ ਤਾਂ ਹੈ ਨਹੀਂ ਕਿ ਕ੍ਰਿਮੀਨਲ ਕੈਦੀ ਨੇ ਜਾਂ ਕੋਈ ਕੈਦੀ ਹੋ ਚੁੱਕੇ ਨੇ, ਇਹ ਤਾਂ ਕੁਛ ਵੀ ਨਹੀਂ, ਕੱਚਾ ਕੇਸ ਹੈ, ਕੋਈ ਸਾਬਤ ਹੀ ਨਹੀਂ ਕਰ ਸਕੇ। ਸੋ ਮੈਂ ਸਮਝਦਾ ਕਿ ਇਸ ਤੋਂ ਵੱਡੀ ਇਹ ਜਾਤਿਕ ਦੁਸ਼ਮਣੀ ਦੇ ਤੌਰ ਤੇ ਕੇਸ ਕਰ ਰਹੇ ਨੇ। ਜਦੋਂ ਇਹ ਆਪ ਜੇਲ੍ਹ ਸੀ ਤੇ ਇਹਨਾਂ ਨੂੰ ਮਿਲਣ ਦੇ ਦਿੰਦੇ ਸੀ ਦਿੱਲੀ ਵਾਲੇ, ਉਹਨਾਂ ਨੂੰ ਜਵਾਬ ਨਹੀਂ ਸੀ ਦਿੰਦੇ। ਸੋ ਤੁਸੀਂ ਮਿਲਣ ਦਾ ਤਾਂ ਇੱਕ ਹੱਕ ਹੈ, ਰਾਈਟ ਹੈ। ਉਹ ਤਾਂ 20 ਸਾਲਾਂ ਕੈਦੀ ਵੀ ਕਤਲ ਦੇ ਕੈਦੀ ਨੂੰ ਮਿਲਣ ਦਾ ਹੱਕ ਹੁੰਦਾ, ਪਰਿਵਾਰ ਨੂੰ ਤਰੀਕੇ ਸਿਰ ਮਿਲਾਉਂਦੇ ਨੇ। ਸੋ ਇਹ ਤਾਂ ਕੋਈ ਹੈ ਹੀ ਨਹੀਂ। ਸੋ ਇਸ ਤੋਂ ਵੱਡਾ ਧੱਕਾ ਮੈਂ ਸਮਝਦਾ ਕੋਈ ਹੋ ਨਹੀਂ ਸਕਦਾ। ਤੇ ਸੋ ਇਹਦੀ ਅਸੀਂ ਪੂਰੇ ਜ਼ੋਰ ਨਾਲ ਨਿੰਦਿਆ ਕਰ ਰਹੇ ਹਾਂ ਤੇ ਸਾਰੀ ਪਬਲਿਕ ਦੇਖ ਰਹੀ ਹੈ ਕਿਸ ਤਰ੍ਹਾਂ ਝੂਠੇ ਆਪ ਫੇਲ ਹੋ ਗਏ ਹੁਣ, ਸਿਵਾਏ ਜਾਤੀ ਦੁਸ਼ਮਣੀਆਂ ਕੱਢਣ ਦੇ ਹੋਰ ਕੁਛ ਇਹਨਾਂ ਕੋਲ ਕੱਖ ਨਹੀਂ ਰਹਿ ਗਿਆ। ਸੋ ਇਹ ਚੀਜ਼ਾਂ ਸਾਰੀਆਂ ਦਾ ਹਿਸਾਬ ਕਿਤਾਬ ਹੋਏਗਾ।
ਵਿਰੋਧੀ ਸਵਾਲ ਖੜਾ ਕਰ ਰਹੇ ਨੇ ਕਿ ਬਿਆਸ ਮੁਖੀ ਦੇ ਮਿਲਣ ਤੋਂ ਬਾਅਦ ਹੀ ਸੁਖਬੀਰ ਬਾਦਲ ਆਏ ਨੇ ਮਿਲਣ, ਪਹਿਲਾਂ ਕਿਉਂ ਨਹੀਂ ਆਏ?
ਇਹ ਤਾਂ ਕੋਈ ਪੁਆਇੰਟ ਨਹੀਂ ਖਾਸ। ਪ੍ਰੈਸ ਕਾਨਫਰੰਸ ਕੀਤੀ, ਸਾਰਾ ਇਹਨਾਂ ਨੇ ਉਸ ਵੇਲੇ ਜਵਾਬ ਦਿੱਤਾ। ਪਹਿਲਾਂ ਇੱਕ ਦਿਨ ਆਏ ਸੀ, ਜਿਵੇਂ ਅੱਜ ਅਸੀਂ ਖੜ੍ਹੇ ਹਾਂ, ਜਦੋਂ ਪਤਾ ਲੱਗ ਗਿਆ ਉੱਥੋਂ ਮੁੜ ਕੇ ਗਏ ਅਸੀਂ। ਅਸੀਂ ਸਾਰੇ ਹੀ ਉੱਦਣ ਵੀ ਇਕੱਠੇ ਆਏ ਸੀ। ਉਹ ਕਹਿੰਦੇ ਨਹੀਂ ਤੁਹਾਨੂੰ ਮਿਲਣ ਨਹੀਂ ਦਿੰਦੇ ਸੀ, ਵਾਪਸ ਮੁੜ ਕੇ ਵੀ ਗੇਟ 'ਤੇ ਵੀ ਰੌਲਾ ਪਾਈ, ਉਹਦਾ ਕੋਈ ਫਾਇਦਾ ਨਹੀਂ।
ਜੇਲ੍ਹ ਅਧਿਕਾਰੀ ਪ੍ਰਿਜ਼ਨਰ ਰੂਲਿੰਗ ਦੀ ਗੱਲ ਕਰਦੇ ਨੇ ਕਿ ਪਰਿਵਾਰਕ ਮੈਂਬਰ ਹੀ ਮੁਲਾਕਾਤ ਕਰ ਸਕਦੇ ਨੇ।
ਹੁਣ ਇਸ ਦਾ ਨਾਮ ਉਹਨਾਂ ਦਾ ਹੈਗਾ ਸੀਗਾ ਪਰਿਵਾਰ।
ਇਹ ਪਰਿਵਾਰਕ ਰੂਲਿੰਗ ਤੋਂ ਇਲਾਵਾ ਵੀ ਮਿਲ ਸਕਦੇ ਨੇ ਦੋਸਤ ਮਿੱਤਰ। ਇਹ ਨਹੀਂ ਹੁੰਦਾ ਕਿ ਲਿਮਟ ਹੁੰਦੀ ਹੈ, ਇਹ ਮੈਂ ਮੰਨਦਾ ਕਿ ਜੇਲ੍ਹ ਰੂਲ 'ਚ ਇੱਕ ਲਿਮਟ ਵੀ ਹੈਗੀ। ਉਹ ਹੁੰਦਾ ਕਿ ਹਫ਼ਤੇ 'ਚ ਇੰਨੇ ਦਿਨ ਤੇ ਆਹ ਆਹ ਬੰਦੇ ਜਿਹੜੇ ਲਿਖ ਕੇ ਦੇ ਦੇਣ, 2 ਜਾਂ 3 ਬੰਦੇ। ਉਸ ਇਹ ਐਡੀ ਤਾਂ ਹੈ ਨਹੀਂ, ਅਸੀਂ ਸਾਰੀ ਉਮਰ ਇਹੀ ਕੰਮ ਕਰਦੇ ਰਹੇ ਹਾਂ, ਕੋਈ ਅੱਜ ਤੱਕ ਤਾਂ ਹੈ ਨਹੀਂ। ਵਜ਼ੀਰ ਵੀ ਬਣ ਹਟੇ, ਐਮਪੀ ਵੀ ਬਣ ਹਟੇ, ਐਮਐਲਏ ਵੀ ਬਣ ਹਟੇ। ਸੋ ਸਾਰੇ ਕਾਨੂੰਨ ਜਾਣਦੇ ਆ, ਸਾਰੀਆਂ ਗੱਲਾਂ ਜਾਣਦੇ ਆ, ਕੋਈ ਖਾਸ ਗੱਲ
ਫਿਰ ਕਿਹਦੀ ਸ਼ਹਿ ਤੇ ਹੁੰਦਾ ਜੀ ਇਹ ਸਾਰਾ?
ਇਹ ਕਰਤਾ ਸਾਰਾ ਕੇਜਰੀਵਾਲ ਹੀ ਆ, ਹੋਰ ਤਾਂ ਸ਼ਾਇਦ ਹੀ ਕਿਹਦੀ ਹੈ। ਕੇਜਰੀਵਾਲ ਖੁਦ ਕਰ ਰਿਹਾ ਕਿਉਂਕਿ ਉਹਨੇ ਮਾਫੀ ਮੰਗਾਈ ਸੀ, ਗੁੱਸਾ ਹੈ। ਸੰਜੇ ਤੇ ਅਜੇ ਕੇਸ ਚੱਲ ਰਿਹਾ ਝੂਠਾ।
ਤੁਸੀਂ ਕਹਿ ਰਹੇ ਹੋ ਸਰ ਵੀ ਜੇਲ੍ਹ ਅਧਿਕਾਰੀਆਂ ਦਾ ਸਿਸਟਮ ਹੈ ਜਿਹੜਾ ਅਕਾਲੀ ਆਗੂਆਂ ਨੂੰ ਪਤਾ ਹੈ, ਪਰ ਉਸ ਦੇ ਬਾਵਜੂਦ, ਪਤਾ ਹੋਣ ਦੇ ਬਾਵਜੂਦ ਕਿ ਨਹੀਂ ਮਿਲਣੀ ਹੋਣ ਦੇਣੀ, ਫਿਰ ਵੀ ਬਹੁਤ ਅਕਾਲੀ ਲੀਡਰ, ਸਾਬਕਾ ਮੰਤਰੀ ਗੇਟ ਤੋਂ ਆ ਕੇ ਮੁੜ ਕੇ ਗਏ ਨੇ।
ਮੈਂ ਤਾਂ ਆਖੀ ਜਾਂਦੇ ਵੀ ਸਾਰੇ ਮੁੜੀ ਜਾਂਦੇ, ਅਸੀਂ ਆ ਤੁਹਾਡੇ ਸਾਹਮਣੇ ਮੁੜੀ ਜਾਂਦੇ ਵਾਪਸ।
ਠੀਕ ਹੈ ਜੀ।
ਸੋ ਇਹ ਸਾਰਾ ਜੋ ਕੁਛ ਹੈ ਧੱਕਾ ਹੀ ਹੋ ਰਿਹਾ। ਜਿਹਨੂੰ ਕੋਈ ਸਜ਼ਾ ਨਹੀਂ, ਕੋਈ ਅਜੇ ਤੱਕ ਕੇਸ ਨਹੀਂ ਸਾਬਤ ਹੋਇਆ, ਉਹਨੂੰ ਮਿਲਣ ਹੀ ਨਾ ਦੇਣਾ। ਉਹਦੇ ਘਰ ਵਾਲੀ ਬੀਬੀ ਆਈ ਹੈ ਗਰੀਬ ਕੌਰ, ਉਹਨੂੰ ਨਹੀਂ ਮਿਲਣ ਦਿੱਤਾ। ਜੇ ਮਿਲੇ ਤਾਂ ਉਹਦੇ ਵਿੱਚ ਦੀ ਮਿਲੇ, ਜੰਗਲੇ ਵਿੱਚ ਦੀ ਮਿਲੇ, ਜਿਵੇਂ 20 ਸਾਲਾਂ ਕੈਦੀ ਜਾਂ ਕਤਲ ਦਾ ਕੈਦੀ ਮਿਲਦਾ। ਅੱਜ ਪ੍ਰਧਾਨ ਜੀ ਜਾ ਰਹੇ ਨੇ, ਅਸੀਂ ਆਏ, ਸਾਨੂੰ ਤਾਂ ਜਵਾਬ ਹੀ ਦਿੱਤਾ ਕਿ ਨਾ ਉਹ, ਅਸੀਂ ਹਾਰ ਕੇ ਚੁੱਪ ਕਰਕੇ ਇੱਥੇ ਖੜ੍ਹ ਗਏ ਕਿ ਅਸੀਂ ਤਾਂ ਜੋ ਭਾਈ ਠੀਕ ਹੈ ਹੁਕਮ ਹੈ, ਅਸੀਂ ਧੱਕਾ ਬੱਕਾ ਨਹੀਂ ਕਰਨਾ।
ਬੀਤੇ ਦਿਨ ਡੇਰਾ ਬਿਆਸ ਮੁਖੀ ਆਏ ਨੇ, ਕੀ ਮਾਇਨੇ ਰੱਖਦੇ ਨੇ?
ਇਸ ਕਰਕੇ ਹੁਣ ਅੱਜ ਵੀ ਜੇ ਮਿਲ ਰਹੇ ਨੇ ਤਾਂ ਪ੍ਰਧਾਨ ਜੀ ਤੇ ਬੀਬਾ ਜੀ ਮਿਲੇ ਨੇ ਇਕੱਲੇ, ਸਾਨੂੰ ਸਾਰਿਆਂ ਨੂੰ ਜਵਾਬ ਦਿੱਤਾ। ਇਸੇ ਕਰਕੇ ਅਸੀਂ ਸਾਈਡ ਇਕੱਲਾ ਪ੍ਰਧਾਨ ਜੀ ਸੁਖਬੀਰ ਸਿੰਘ ਨਾਲ ਤਾਂ ਮੈਂ ਖੜਾ ਹੀ ਹਾਂ ਤੁਹਾਡੇ ਕੋਲੇ, ਸਿਕੰਦਰ ਸਿੰਘ ਮਲੂਕਾ ਜੀ, ਐਨ ਕੇ।
ਅੱਜ ਕੌਣ ਕੌਣ ਆ ਨਾਲ ਜੀ ਪ੍ਰਧਾਨ ਜੀ ਦੇ ਅੱਜ?